ਵੇਂ ਸੇ ਸੋਸ਼ਲ ਮੀਡੀਆ ਤੇ ਜਿਹੜੇ ਮਸਲੇ ਨੇ ਉਹ ਬਹੁਤ ਜ਼ਿਆਦਾ ਉਛਦੇ ਰਹਿੰਦੇ ਨੇ ਸੋ ਇੱਕ ਜਿਹੜਾ ਤਾਜ਼ਾ ਮਸਲਾ ਉਹ ਹੈ ਮਹਿਕ ਪਣੋਰੀ ਵਾਲਾ ਮਹਿਕ ਪਣੋਰੀ ਦੀ ਕਿਸੇ ਹੋਰ ਨਾਲ ਕੰਟਰੋਵਰਸੀ ਹੋਈ ਕੰਟਰੋਵਰਸੀ ਤੋਂ ਬਾਅਦ ਜਿਹੜਾ ਉਹ ਲੋਕਾਂ ਵੱਲੋਂ ਮਹਿਕ ਪਣੋਰੀ ਦੇ ਘਰ ਆ ਕੇ ਉਸ ਨੂੰ ਕੁੱਟਿਆ ਗਿਆ ਜਿਸ ਦੀ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਸੋ ਇਸੇ ਮਸਲੇ ਦੇ ਨਾਲ ਇੱਕ ਪਾਕਿਸਤਾਨ ਦੇ ਗੈਂਗਸਟਰ ਦੀ ਜਿਹੜੀ ਰਿਕਾਰਡਿੰਗ ਉਹ ਵਾਇਰਲ ਹੋ ਰਹੀ ਹੈ ਪਹਿਲਾਂ ਸੁਣੋ ਉਹ ਰਿਕਾਰਡ ਅੱਛਾ ਜੀ ਸਭ ਤੋਂ ਪਹਿਲੇ ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਡੋਨੀ ਭਾਈ ਤੇ ਮੈਂ ਸ਼ਹਜ਼ਾਦ ਪੱਟੀ ਅਸੀਂ ਦੋਵੇਂ ਭਰਾ ਹਾਂ ਕੁਝ ਲੋਕਾਂ ਨੂੰ ਪਹਿਲਾਂ ਪਤਾ ਸੀ ਲੇਕਿਨ ਅੱਜ ਮੈਂ ਬਾਅਦ ਜ਼ਿਆਦਾ ਦੱਸਦਾ ਪਿਆ ਹਾਂ ਬਾਕੀ ਮੈਂ ਇੱਕ ਪੰਡੋਰੀ ਦੇ ਨਾਲ ਜੋ ਅੱਜ ਹੋਇਆ ਉਹ ਸਾਰਿਆਂ ਨੇ ਵੇਖਿਆ ਤੇ ਜਿਨ੍ਹਾਂ ਨੇ ਕੀਤਾ ਉਹਨਾਂ ਵਾਸਤੇ ਛੋਟਾ ਜਿਹਾ ਸਾਡਾ ਮੈਸੇਜ ਇੱਕ ਕਿ ਡੈਮੋ ਤੁਹਾਨੂੰ ਮਿਲ ਗਿਆ ਬਾਕੀ ਜਿਹੜੇ ਜਿਹੜੇ ਉਹਦੇ ਘਰੇ ਗਏ ਸੋ ਉਹ ਵੀ ਆਪਣਾ ਤਿਆਰ ਰੋ ਠੀਕ ਹੋ ਗਿਆ ਉਹਦੀ ਵਜ੍ਹਾ ਕੀ ਇਹ ਤੁਸੀਂ ਇੱਕ ਸਰਦਾਰ ਨੂੰ ਨੰਗਾ ਕੀਤਾ ਜੇ ਉਹਦੇ ਕੱਪੜੇ ਲਾਏ ਜੇ ਠੀਕ ਹੈ ਉਹਦੀ ਪੱਗ ਦੇ ਨਾਲ ਤੁਸੀਂ ਜੋ ਕੀਤਾ ਜੇ ਤੁਹਾਨੂੰ ਵੀ ਪਤਾ ਸਾਰਾ ਕੁਝ ਕਰ ਲੈਂਦੇ ਲੇਕਿਨ ਕੇਸਰ ਨੂੰ ਜਿਹੜਾ ਨਾ ਤੁਸੀਂ ਪੱਗ ਨੂੰ ਨਾ ਐਵੇਂ ਕਰਦੇ ਠੀਕ ਹੈ ਤੇ ਜਿੱਥੇ ਤਿੱਕ ਤੁਹਾਡੇ ਕੋ ਭੱਜ ਹੁੰਦਾ ਨਾ ਉਹ ਭੱਜ ਲੋ ਮੇਰਾ ਤੇ ਡੋਨੀ ਭਾਈ ਦਾ ਨਾ ਤੁਹਾਨੂੰ ਦੋਵਾਂ ਦਾ ਮੈਸੇਜ ਜੇ ਤੁਹਾਡੇ ਕੋਲ ਕੋਈ ਗੈਂਗਸਟਰ ਲਿਆਂਦਾ ਜਾਂਦਾ ਨਾ ਉਹ ਵੀ ਲਿਆ ਆਇਆ ਜੇ ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਜੇ ਇੱਕ ਮਜ਼ਦੂਰ ਬੱਚੇ ਨੂੰ ਛੋਟੇ ਜਿਹੇ ਨੂੰ ਜਾ ਕੇ ਤੁਸੀਂ ਉਹਦੇ ਘਰ ਦੇ ਵਿੱਚ 15 ਜਣੇ ਵੜ ਕੇ ਮਾਰਦੇ ਪਏ ਜੇ ਉਹਨੂੰ ਨੰਗਾ ਕਰਦੇ ਪਏ ਉਹਨੂੰ ਸ਼ਰਮ ਨਹੀਂ ਆਈ ਤੁਹਾਡੇ ਨੂੰ ਤਾਂ ਤੁਸੀਂ ਡੁੱਬ ਕੇ ਨਹੀਂ ਮਰੇ ਹੋ ਬਗੈਰ ਤੋਂ ਐਡੇ ਵੱਡੇ ਤੁਸੀਂ ਗੈਂਗਸਟਰ ਬਣੇ ਫਿਰਦੇ ਹੁਣ ਆਓ ਨਾ ਹੁਣ ਤੁਹਾਡੇ ਅਸੀਂ ਤੁਹਾਡੀ ਗੈਂਗਸਟਰੀ ਕੱਢਾਂਗੇ ਠੀਕ ਹੈ ਜੋ ਮਰਜ਼ੀ ਕਰ ਲੈਂਦੇ ਇੱਕ ਤੁਸੀਂ ਪੰਜਾਬੀ ਸਰਦਾਰ ਨੂੰ ਨੰਗਾ ਨਾ ਕਰਦੇ ਤੇ ਦੂਸਰਾ ਉਹਦੀ ਪੱਗ ਨੂੰ ਹੱਥ ਨਾ ਲਾਉਂਦੇ ਇਹ ਦੋ ਕੰਮ ਤੁਸੀਂ ਬੜੇ ਗਲਤ ਕਰ ਬੈਠੇ ਜੇ ਤੇ ਡੈਮੋ ਮਿਲ ਗਿਆ ਭਜੋ ਜਿੱਥੇ ਤੇਕਰ ਤੁਹਾਡੇ ਕੋ ਹਾਂਜੀ ਤੁਸੀਂ ਇਹ ਆਡੀਓ ਸੁਣੀ ਹੈ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ ਪਰ ਇਸ ਮਸਲੇ ਦੇ ਵਿੱਚ ਇਸ ਆਡੀਓ ਦੇ ਵਿੱਚ ਮਹਿਕ ਬੰਡੋਰੀ ਅਤੇ ਇਸ ਵੀਡੀਓ ਦੇ ਵਿੱਚ ਜੋ ਤੁਸੀਂ ਗੱਲਾਂ ਸੁਣਿਆ ਨੇ ਉਹ ਹੋਈਆਂ ਗਈਆਂ ਨੇ ਅਸੀਂ ਇਸ ਆਡੀਓ ਦੀ ਪੁਸ਼ਟੀ ਨਹੀਂ ਕਰਦੇ ਜੁੜੇ ਰਹੋ ਜੀ ਪੰਜਾਬ ਸਤਾਂ ਦੇ ਨਾਲ